ਇੱਕ ਚੀਜ਼ ਹੋਰ ਜਿਹੜੀ ਨਵੀਂ ਇੱਕ ਸਮੱਸਿਆ ਸਾਡੇ ਲਈ ਖੜ੍ਹੀ ਹੋ ਗਈ ਆ ਬੱਚਿਆਂ ਦੀ ਪੜ੍ਹਾਈ ਵਾਸਤੇ, ਜਿਹੜਾ ਤੁਸੀਂ ਸਾਰਿਆਂ ਨੂੰ, ਤੁਹਾਨੂੰ ਇਸ ਗੱਲ ਦਾ ਪਤਾ, ਉਹ ਹੈਗਾ ਫੋਨ। ਜਿਹੜਾ ਸਮਾਰਟ ਫੋਨ ਆ, ਇਹ ਵੀ ਬੱਚਿਆਂ ਨੂੰ ਪੜ੍ਹਾਈ ਤੋਂ ਦੂਰ ਲੈ ਕੇ ਜਾ ਰਿਹਾ। ਬੱਚੇ ਸਾਰਾ ਦਿਨ ਹੁਣ ਫੋਨਾਂ ਤੇ ਕੋਈ ਵੀਡੀਓ ਗੇਮ ਖੇਲਦਾ, ਕੋਈ ਕੁਝ ਖੇਲਦਾ। ਹੁਣ ਤਾਂ ਉਹ 30-30 ਸਕਿੰਟ ਦੀਆਂ ਰੀਲਾਂ ਆ ਗਈਆਂ, ਜਿਨ੍ਹਾਂ ਨੂੰ ਉਹ ਸਾਰਾ ਦਿਨ ਦੇਖਦੇ ਰਹਿੰਦੇ ਆ, ਜਿਹਦੇ ਵਿੱਚੋਂ ਕੁਝ ਸਿੱਖ ਨਹੀਂ ਸਕਦੇ। ਪਰ ਜਿਹੜਾ ਇਹ ਕੀਮਤੀ ਸਮਾਂ ਉਹਨਾਂ ਦੇ ਪੜ੍ਹਨ ਦਾ, ਸਿੱਖਣ ਦਾ ਆ, ਉਹ ਹੌਲੀ ਹੌਲੀ ਉਹਨਾਂ ਦਾ ਬਰਬਾਦ ਹੋ ਰਿਹਾ। ਉਹ ਤਾਂ ਬੱਚੇ ਆ, ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ। ਪਰ ਅੱਗੇ ਚੱਲ ਕੇ ਜਦੋਂ ਉਹਨੇ ਵੱਡੇ ਹੋਣਾ, ਫੇਰ ਉਹਨਾਂ ਨੂੰ ਪਤਾ ਚੱਲਣਾ ਵੀ ਜਿਹੜਾ ਸਮਾਂ ਸਾਡਾ ਪੜ੍ਹਨ ਦਾ ਸੀਗਾ, ਕੁਝ ਸਿੱਖਣ ਦਾ ਸੀਗਾ, ਉਹ ਤਾਂ ਅਸੀਂ ਏਦਾਂ ਹੀ ਖਰਾਬ ਕਰ ਲਿਆ ਫੋਨਾਂ ਦੇ ਉੱਪਰ ਬੇਫਜ਼ੂਲ ਦੀਆਂ ਚੀਜ਼ਾਂ ਦੇਖ ਦੇਖ ਕੇ, ਟਾਈਮ ਖਰਾਬ ਕਰਕੇ। ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਲੋੜ ਆ ਕਿ ਅਸੀਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈ ਵੱਲ ਨੂੰ ਤੋਰੀਏ। ਔਰ ਇਹ ਕੰਮ ਇੰਨਾ ਵੱਡਾ ਆ ਕਿ ਠੀਕ ਹੈ, ਤੁਸੀਂ ਬਹੁਤ, ਤੁਹਾਡੇ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਪਿੰਡ 'ਚ ਤੁਸੀਂ ਉਪਰਾਲਾ ਕਰ ਰਹੇ ਆ, ਪਰ ਇਹ ਕੰਮ ਇੰਨਾ ਵੱਡਾ ਆ ਕਿ ਇਹਨੂੰ ਮਿਲ ਜੁਲ ਕੇ ਵੱਡੇ ਪੱਧਰ ਤੇ ਬਹੁਤ ਕਰਨ ਦੀ ਲੋੜ ਆ। ਔਰ ਇਦਾਂ ਦੀ ਕੋਈ ਕੋਸ਼ਿਸ਼ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਹੀਂ ਨਜ਼ਰ ਆ ਰਹੀ। ਮੈਂ ਸਾਰਿਆਂ ਜ਼ਿਲ੍ਹਿਆਂ 'ਚ ਗਿਆ, ਕੋਈ ਇਦਾਂ ਦੀ ਸੰਸਥਾ ਮੈਨੂੰ ਨਹੀਂ ਦਿਖਦੀ ਜਿਹੜੀ ਪੰਜਾਬ ਲੈਵਲ ਤੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਲਈ ਕੰਮ ਕਰ ਰਹੀ ਹੋਵੇ। ਔਰ ਬਾਬਾ ਸਾਹਿਬ ਨੇ, ਜਿੱਦਾਂ ਮਾਹੀ ਜੀ ਨੇ ਵੀ ਪਹਿਲਾਂ ਦੱਸਿਆ ਕਿ ਉਹਨਾਂ ਦੇ ਜਿਹੜੇ ਤਿੰਨ ਮੇਨ ਨਾਅਰਾ ਆ ਜਿਹੜਾ ਉਹਨਾਂ ਦਾ, ਪੜ੍ਹੋ, ਲਿਖੋ, ਸੰਘਰਸ਼ ਕਰੋ, ਐਜੂਕੇਟ, ਐਜੀਟੇਟ, ਆਰਗੇਨਾਈਜ਼, ਉਹਦਾ ਵੀ ਜਿਹੜਾ ਪਹਿਲਾ ਸ਼ਬਦ ਆ, ਉਹ ਐਜੂਕੇਟ ਹੀ ਆ। ਉਹਨਾਂ ਨੇ ਵੀ ਜਿਹੜੀ ਗੱਲ ਸ਼ੁਰੂ ਕੀਤੀ ਆ, ਉਹ ਪੜ੍ਹਾਈ ਤੋਂ ਹੀ ਸ਼ੁਰੂ ਕੀਤੀ ਆ।